ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ, ਦੇਖੋ, ਸੁਪਰੀਮ ਕੋਰਟ ਤੋਂ ਉੱਪਰ ਇਸ ਦੇਸ਼ ਦੇ ਵਿੱਚ ਕੋਈ ਅਦਾਲਤ ਨਹੀਂ, ਉਹ ਤੋਂ ਬਾਅਦ ਤਾਂ ਫਿਰ ਪਰਮਾਤਮਾ ਦੀ ਅਦਾਲਤ ਹੈ। ਸੁਪਰੀਮ ਕੋਰਟ ਨੇ ਕੀ ਕਿਹਾ? ਮਨੀਸ਼ ਸਿਸੋਦੀਆ ਦੀ ਜਿੱਦਣ ਬੇਲ ਰਿਜੈਕਟ ਹੋਈ, ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਐਕਸਾਈਜ਼ ਘੋਟਾਲਾ ਹੈ, ਇਹਦੇ ਚ ਤਿੰਨ ਸੌ ਅਠੱਤੀ ਕਰੋੜ ਦੇ ਲੈਣ ਦੇਣ ਦੇ ਘਪਲੇ ਦੇ ਸਬੂਤ ਮਿਲੇ ਨੇ, ਆਮ ਆਦਮੀ ਪਾਰਟੀ ਦੇ ਸਬੂਤ ਮਿਲੇ ਨੇ। ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਈਡੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ। ਹੁਣ ਕਿੱਥੇ ਗਈ ਦਲੇਰੀ? ਹੁਣ ਕਿੱਥੇ ਗਈ ਇਮਾਨਦਾਰੀ? ਔਰ ਪਹਿਲੀ ਵਾਰੀ ਹੋਣਾ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਦੇ ਵਿੱਚ ਔਰ ਦੁਨੀਆ ਦੇ ਇਤਿਹਾਸ ਦੇ ਵਿੱਚ ਹੀ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਜਿਹਨੂੰ ਈਡੀ ਲੱਭ ਰਹੀ ਹੋਵੇ, ਈਡੀ ਸੰਮਨ ਭੇਜ ਰਹੀ ਹੋਵੇ, ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਹੋਣ, ਉਹਨੂੰ ਦੂਜੇ ਸੂਬੇ ਦੇ ਵਿੱਚ ਪੋਲੀਟੀਕਲ ਅਸਾਈਲਮ ਦਿੱਤਾ ਜਾ ਰਿਹਾ। Bhagwant Mann ਸਾਹਿਬ ਤਾਂ ਕਹਿੰਦੇ ਹੁੰਦੇ ਸੀ ਗੋਰੇ ਆ ਕੇ ਨੌਕਰੀਆਂ ਕਰਿਆ ਕਰਨਗੇ। ਕੀ ਹੁਣ ਆਪਾਂ ਦੂਜੇ ਰਾਜ ਦੇ ਵਿੱਚ ਗਲਤ ਕੰਮ ਕਰਕੇ ਆਉਣ ਵਾਲਿਆਂ ਨੂੰ Punjab ਦੇ ਵਿੱਚ ਪੋਲੀਟੀਕਲ ਅਸਾਈਲਮ ਦੇਣਾ ਸ਼ੁਰੂ ਕਰਤਾ? ਇਸ ਗੱਲ ਦੀ ਜਵਾਬਦੇਹੀ ਕੌਣ ਦੇਊਗਾ? ਕਿਉਂਕਿ ਪਿਛਲਾ ਸੰਮਨ ਈਡੀ ਨੇ ਕੀਤਾ, ਕਹਿੰਦੇ ਜੀ ਮੱਧ ਪ੍ਰਦੇਸ਼ ਚੋਣਾਂ ਦੇ ਵਿੱਚ ਜਾਣਾ। ਹੁਣ ਦੂਜਾ ਸੰਮਨ ਜਿਹੜਾ ਕੱਲ ਵਾਸਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੋਇਆ, ਹੁਣ ਕਹਿੰਦੇ ਜੀ ਮੈਂ ਤਾਂ Punjab ਆਉਣਾ ਹੈ, ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਸੈਂਟਰ ਹੈ, ਉੱਥੇ ਜਾਣਾ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਵਿਪਾਸਨਾ ਜਿਹੜਾ ਸੈਂਟਰ ਹੁੰਦਾ ਉਹ ਕੀ ਕਾਹਦੇ ਲਈ ਹੁੰਦਾ? ਉਹ ਡੀਟੌਕਸੀਫਾਈ ਕਰਨ ਦੇ ਲਈ, ਦੁਨੀਆ ਤੋਂ ਤੁਹਾਨੂੰ ਸਮਾਜ ਤੋਂ ਥੋੜਾ ਜਿਹਾ ਵੱਖਰਾ ਕਰ ਦਿੰਦੇ ਨੇ। ਇਹ ਤਾਂ ਕੇਜਰੀਵਾਲ ਸਾਹਿਬ ਤੁਹਾਨੂੰ ਵੈਸੇ ਹੀ ਜਦੋਂ ਈਡੀ ਨੇ ਫੜ ਕੇ ਐਕਸਾਈਜ਼ ਘੁਟਾਲੇ ਚ ਅੰਦਰ ਦਿੱਤਾ, ਵੈਸੇ ਹੀ ਵਿਪਾਸਨਾ ਹੋ ਜਾਣੀ ਹੈ। ਜੇਲ੍ਹ ਦੇ ਵਿੱਚ ਤਾਂ ਵੈਸੇ ਹੀ ਵਿਪਾਸਨਾ, ਵੈਸੇ ਹੀ ਇਕਾਂਤਵਾਸ ਹੈ। ਆਰਾਮ ਨਾਲ ਬਹਿ ਕੇ ਭਜਨ ਬੰਦਗੀ ਕਰੋ, ਆਰਾਮ ਨਾਲ ਬਹਿ ਕੇ ਜਿਹੜਾ ਅੰਤਰ ਧਿਆਨ ਹੋਣਾ ਉੱਥੇ ਜਾ ਕੇ ਹੋ, ਕਿਉਂਕਿ ਸੁਪਰੀਮ ਕੋਰਟ ਕਲੀਅਰ ਕਰ ਚੁੱਕੀ ਹੈ ਕਿ ਘਪਲਾ ਆਮ ਆਦਮੀ ਪਾਰਟੀ ਨੇ ਕੀਤਾ। ਤੇ ਹੁਣ ਤੁਸੀਂ ਹੁਸ਼ਿਆਰਪੁਰ ਚੁਣ ਲਿਆ। ਹੁਸ਼ਿਆਰਪੁਰ ਚੁਣਨ ਦਾ ਇੱਕੋ ਇੱਕ ਮਕਸਦ ਹੈ ਕਿ ਉਰੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਕਿਤੇ ਨਾ ਕਿਤੇ ਦੇਸ਼ ਦੀ ਅਦਾਲਤਾਂ ਨੂੰ ਵੀ ਅੱਖਾਂ ਦਿਖਾਉਣ ਵਾਲੀ ਗੱਲ ਹੈ। ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਇੱਕ ਜਿਹੜਾ ਬੰਦਾ ਜਿਹਦੀ ਈਡੀ ਭਾਲ ਕਰ ਰਹੀ ਹੋਵੇ, ਉਹਨੂੰ ਇਸ ਤਰੀਕੇ Punjab ਦੇ ਵਿੱਚ ਰੱਖਣਾ, ਕੀ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੇ ਖਿਲਾਫ ਨਹੀਂ? ਔਰ ਕਿਹੜਾ ਐਸਾ ਤੁਹਾਡਾ ਦਸ ਦਿਨ ਦਾ ਪ੍ਰੋਗਰਾਮ ਹੈ? ਇੱਥੋਂ ਸਪਸ਼ਟ ਪਤਾ ਲੱਗਦਾ ਹੈ ਕਿ ਕਿਉਂਕਿ ਅੱਜ ਆਮ ਆਦਮੀ ਪਾਰਟੀ ਘਿਰ ਗਈ ਹੈ, ਸਿਸੋਦੀਆ ਸਾਹਿਬ ਨੂੰ ਬੇਲ ਨਹੀਂ ਮਿਲ ਰਹੀ, ਸੰਜੇ ਸਿੰਘ ਅੰਦਰ ਨੇ, ਹੁਣ ਅਰਵਿੰਦ ਕੇਜਰੀਵਾਲ ਨੂੰ ਡਰ ਸਤਾਉਂਦਾ ਹੈ, ਆਪਣੀ ਕੀਤੇ ਹੋਏ ਘਪਲਿਆਂ ਦਾ ਡਰ ਸਤਾਉਂਦਾ ਹੈ, ਕਰਪਸ਼ਨ ਦਾ ਡਰ ਸਤਾਉਂਦਾ ਹੈ। ਇਸ ਲਈ Punjab ਦੇ ਵਿੱਚ ਪੋਲੀਟੀਕਲ ਅਸਾਈਲਮ ਲੈਣਾ ਚਾਹੁੰਦੇ ਨੇ ਕਿ Punjab ਦੇ ਵਿੱਚ ਮੇਰੀ ਸਰਕਾਰ ਹੈ, ਸਰਕਾਰ ਆਪਣਾ ਅਮਲਾ ਫੈਲਾ ਲਾ ਕੇ ਕਿਸੇ ਤਰੀਕੇ ਮੈਨੂੰ ਈਡੀ ਤੋਂ ਬਚਾ ਲਵੇ।